ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਜੀਤਾ ਸਿੰਘ ਵਾਲਾ ਜੀ, ਮੇਰੇ ਆਪਦੇ ਪਿੰਡ ਦੀ ਹੈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਵੱਛੀਆਂ ਨੇ ਤੇ 2 ਕੱਟੀਆਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਪਿੰਦੂ ਜੀ, ਪਿੰਡ ਜੀਤਾ ਸਿੰਘ ਵਾਲੇ, ਚੌਧਰੀ ਵਾਲਾ ਵੀ ਕਹਿੰਦੇ, ਤੇ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9951799313 ਜੀ।
ਠੀਕ ਹੈ ਜੀ। ਅੱਜ ਟੋਟਲ ਨਗ ਹੈਗੇ ਆ ਜੀ ਆਪਣੇ ਕੋਲ 7 ਜੀ।
ਹਾਂਜੀ, 7 ਨਾਲ।
ਠੀਕ ਹੈ ਜੀ, ਕੱਟੀ ਤੋਂ ਸ਼ੁਰੂ ਕਰਦੇ ਆ। ਉਮਰ ਕਿੰਨੀ ਹੈ ਜੀ ਇੱਕ ਨੰਬਰ ਦੀ?
ਇਹ ਉਮਰ ਹੋਊਗੀ 11-12 ਮਹੀਨੇ ਤੇ ਸਾਲ ਦੇ ਨੇੜੇ ਹੋਊਗੀ।
ਬੱਚਾ ਹੀ ਆ ਹਜੇ ਖੀਰਾ।
ਹਾਂਜੀ ਹਾਂਜੀ।
ਠੀਕ ਹੈ ਜੀ, ਫੋਟ ਛਾਂਗ ਤਾਂ ਕੋਈ ਨਹੀਂ ਜੀ?
ਨਹੀਂ ਨਹੀਂ, ਹੈ ਨਹੀਂ ਜੀ, ਹੈ ਨਹੀਂ।
ਠੀਕ ਹੈ, ਮਦਰ ਮਿਲਕ ਰਿਕਾਰਡਰ ਪਤਾ ਜੀ ਇਹਦਾ?
ਨਹੀਂ ਨਹੀਂ, ਪਤਾ ਨਹੀਂ।
ਕਿ ਆਪਣਾ ਲਿਆਂਦਾ ਹੀ ਹੁੰਦਾ ਮਾਲ?
ਲਿਆਂਦਾ ਜੀ, ਹਾਂਜੀ।
ਠੀਕ ਆ, ਬਾਈ ਕਹਿੰਦਾ ਆਪਣਾ ਲਿਆਂਦਾ ਹੀ ਹੁੰਦਾ, ਤੁਸੀਂ ਜਿੰਨਾ ਮਰਜ਼ੀ ਮੰਨ ਲਿਓ, ਪਰ ਕੱਟੀ ਚੰਗੀ ਆ, ਮੁਰਾ 'ਚ ਪੈਂਦੀ ਆ, ਵਜਨ ਵਜੂਦ ਵੀ ਚੰਗਾ। 11-12 ਮਹੀਨੇ ਬਾਈ ਉਮਰ ਦੱਸਦਾ, ਬਾਕੀ ਸਿੰਗ ਵੀ ਕਰਮ ਵਾਲੀ ਗੋਲ ਕਰਦੀ ਹੁੰਦੀ ਆ, ਚੰਗੀ ਸੰਭੀ ਪਲੀ ਆ। ਇਹਦੀ ਡਿਮਾਂਡ ਜੀ?
ਇਹ ਜੋੜੇ ਤੇ ਕਰ ਲਾਂਗੇ।
ਜੋੜੇ ਦਾ ਕਰਨਾ। ਠੀਕ ਹੈ ਜੀ, 2 ਨੰਬਰ ਵੀ ਕਰ ਲਓ ਚੈੱਕ, ਇਹ ਵੀ ਮੁਰਾ 'ਚ ਪੈਂਦੀ ਆ, ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ। ਫੋਟ ਛਾਂਕ ਇਹਦੇ ਵੀ ਨਹੀਂ ਭੋਰਾ, ਤੇ ਇਹ ਉਦੋਂ ਮਹੀਨਾ ਖੰਡ ਘੱਟ ਆ ਜੀ ਇਹਦੀ ਉਮਰ। ਤੇ ਜੋੜੇ ਦੀ ਡਿਮਾਂਡ ਜੀ?
ਇਹ ਜੋੜੇ 27,000 ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਹੋ ਜੀ।
ਠੀਕ ਹੈ, ਜਾਇਜ਼ ਡਿਮਾਂਡ ਆ ਜੀ, 27,000 ਰੁਪਿਆ ਡਿਮਾਂਡ ਆ ਜੋੜੇ ਦੀ। ਜੇ ਕੋਈ ਇਕੱਲੇ ਇਕੱਲੇ ਲੈ ਕੇ ਜਾਊਗਾ ਤਾਂ ਉਹ ਜੀ ਡਿਮਾਂਡ ਹੋ ਜੂਗੀ, ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ 3 ਨੰਬਰ, ਇਹ ਵੱਛੀ ਦੀ ਉਮਰ ਕਿੰਨੀ ਆ ਜੀ?
ਇਹ ਹੋਊਗੀ 10 11 ਮਹੀਨੇ ਦੀ ਹੋਊਗੀ।
ਠੀਕ ਆ, ਇਹ ਵੀ ਖੀਰੀ ਆ ਜੀ, ਗਰੰਟਡ ਆ ਜੀ।
ਹਾਂਜੀ, ਖੀਰੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ, ਝੋਲੀ ਦਿਖਾ ਦੀ ਵੀਰੇ ਇਹਦੀ, ਫੋਟ ਛਾਂਗ ਤਾਂ ਨਹੀਂ ਕੋਈ ਜੀ?
ਨਹੀਂ ਨਹੀਂ।
ਠੀਕ ਆ, ਬਾਕੀ ਝੋਲੀ ਵੀਰੇ ਤੁਹਾਨੂੰ ਚੈੱਕ ਵੀ ਕਰਾ ਦਿੰਦੇ, ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ, ਜੇ ਦਿਖਾ ਲਈ ਤਾਂ ਆਪਾਂ। ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦਾ ਹੀ 15,000 ਰੁਪਈਆ ਜੀ।
ਇਹਦਾ 15,000 ਰੁਪਿਆ ਹੋ ਜੂ ਲੈਸ ਜੀ?
ਹਾਂਜੀ ਹਾਂਜੀ, ਹੋ ਜੀ।
ਠੀਕ ਹੈ ਵੀਰੇ, ਅੱਗੇ ਇੱਕ ਅੱਧੀ ਵੱਛੀ ਆਪਾਂ ਤੋਰ ਕੇ ਦਿਖਾ ਦਿੰਦੇ ਆ, ਵੱਛੀ ਨਾਲ ਦੀ ਨਾਲ ਤੋਰਦੀ। ਤੇ ਇਹਦੀ ਉਮਰ ਕਿੰਨੀ ਹੈ ਜੀ?
ਇਹ ਹੋਊਗੀ 11 ਕੁ ਮਹੀਨੇ ਦੀ ਇਹ ਹੋਊਗੀ, ਤਾਂ 11-12 ਮਹੀਨੇ ਦੀ ਤੇ।
ਠੀਕ ਹੈ, ਸਾਲ ਦੇ ਆਸ-ਪਾਸ ਸਮਾਂ ਹੋਊਗਾ।
ਹੂੰ।
ਬਾਕੀ ਵੀਰੇ ਬਾਈ ਦਾ ਮਾਲ ਖਰੀਦਦੇ ਹੀ ਹੁੰਦਾ, 19 21 ਕੋਈ ਮਹੀਨਾ ਖੰਡ ਗਾਂਹ ਪਿਛਾਂਹ ਵੀ ਹੋ ਸਕਦੀ ਆ। ਬਾਕੀ ਜਿਹੜੀ ਮੇਨ ਗੱਲ ਆ, ਦੰਦੋਂ ਓਰੀਜਨਲ ਖੀਰੀ ਹੋਊਗੀ, ਕੱਦ ਕਾਠ ਵੀ ਚੰਗਾ, ਬਾਕੀ ਵਜਨ ਵਜੂਦ ਚੰਗਾ, ਝੋਲੀ ਬੜੀ ਸੋਹਣੀ ਆ। ਰੋਕ ਲਈ ਵੀਰੇ, ਆਪਾਂ ਇੱਥੇ ਝੋਲੀ ਦਿਖਾ ਦਈਏ। ਐਨ ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਕਰ ਲਓ ਜੀ ਚੈੱਕ। ਚਲੋ ਕੋਈ ਗੱਲ ਨਹੀਂ, ਬੰਨ ਲਈ। ਸੰਭੀ ਭਲੀ ਵੀ ਚੰਗੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ। ਤੇ ਇਹਦੀ ਡਿਮਾਂਡ ਕਿ ਜੋੜੇ ਦੀ ਕਰਨੀ ਆ ਇਹ ਜੀ?
ਇਹਦਾ ਜੀ 20,000 ਰੁਪਈਆ ਜੀ।
ਠੀਕ ਆ, ਇਹਦਾ 20,000 ਰੁਪਿਆ, ਜੇ ਕੋਈ 2 ਜਾਂ 3 ਇਕੱਠੀਆਂ ਮਿਲਾ ਕੇ ਲੈ ਜੂ ਤਾਂ ਉਹਦਾ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ। ਇਹ ਹੋ ਗਏ 4 ਨਗ ਜੀ। 5 ਨੰਬਰ ਦੀ ਵੀ ਤੁਹਾਨੂੰ ਝੋਲੀ ਚੈੱਕ ਕਰਾ ਦਿੰਨੇ ਆ, ਚੰਗੀ ਆ ਵੀਰੇ। ਲਓ ਝੋਲੀ ਕਰੋ ਚੈੱਕ, ਸੋਹਣਾ ਥਣ, ਕੱਲਾ ਕੱਲਾ ਨਿਖੜਵਾ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ। ਇਹਦੀ ਡਿਮਾਂਡ ਜੀ?
ਇਹਦਾ ਜੀ 16,000 ਰੁਪਈਆ ਜੀ।
ਇਹਦਾ 16,000 ਰੁਪਿਆ ਡਿਮਾਂਡ ਆ।
ਅੱਗੇ ਨਗ ਆ ਗਿਆ ਆਪਣਾ 6 ਨੰਬਰ ਜੀ, ਬੱਚਾ ਹੀ ਆ ਛੋਟਾ, ਇਹ ਜਰਸੀ ਕ੍ਰੋਸ ਚ ਪੈ ਜਾਂਦਾ ਜੀ। ਕੁਆਲਿਟੀ ਬੜੀ ਚੰਗੀ ਹੈ, ਚਮਕ ਦਮਕ ਵਾਲਾ। ਕਿੰਨੀ ਉਮਰ ਹੋਊ ਬੱਚੇ ਦੀ ਬਾਈ?
ਇਹ ਹੋਊਗਾ ਜੀ 6-7 ਮਹੀਨਿਆਂ ਦਾ ਹੋਊਗਾ ਜੀ।
ਠੀਕ ਹੈ ਜੀ। ਤੇ ਇਹ ਬੱਚੇ ਦੀ ਛੋਟੀ ਜਿਹੀ ਡਿਮਾਂਡ?
ਇਹਦਾ ਜੀ 7500 ਰੁਪਈਆ ਜੀ।
ਆਫਰ ਹੀ ਆ ਹੈ।
ਹਾਂਜੀ, ਅੱਜ ਜੋੜਾ ਲਈ ਹੋਰ ਕਰ ਦਾਂਗੇ।
ਜੋੜਾ ਲੈ ਜੂ ਹੋਰ ਕਰ ਦਿੰਦੇ। ਤੇ ਐਂਡ ਤੇ ਵੀਰੇ ਆ ਗਈ ਆਹ ਬੱਚੀ 7 ਨੰਬਰ, ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਲਓ ਜੀ, ਕਰੋ ਚੈੱਕ। ਆ ਵੈਸੇ ਹੀ ਆ ਟਮਕਣਾ ਇੱਕ ਮਾੜਾ ਜਿਹਾ ਹੈ ਨਾ ਬਾਈ?
ਹਾਂ ਹਾਂ ਬਈ, ਇਹਦੇ ਰਬੜ ਚੜੀ।
ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਕਰ ਲਓ ਜੀ ਚੈੱਕ। ਛੋਟਾ ਛੋਟਾ ਸਿੰਗ ਜ਼ਰੂਰ ਆ, ਥੋੜਾ ਜਿਹਾ ਫੇਸ ਕੁਆਲਿਟੀ ਵੀ ਚੈੱਕ ਕਰ ਲਓ ਥੋੜਾ ਜਿਹਾ। ਪਹਿਲਾਂ ਤੋਂ ਹੀ ਆ ਜੀ ਇਹ ਆਏ?
ਹਾਂਜੀ ਹਾਂਜੀ, ਪਹਿਲੇ ਪੱਠੇ ਪੁੱਠੇ ਵਧੀਆ ਖਾਂਦੀ ਇਹ।
ਠੀਕ ਆ, ਪੱਠੇ ਪੁੱਠੇ ਵਧੀਆ ਖਾਂਦੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹਦਾ ਹੀ 7000 ਰੁਪਈਆ ਜੀ।
ਠੀਕ ਆ, ਇਹਦਾ 7000 ਰੁਪਇਆ। ਤੇ ਜੇ ਸਾਰੀਆਂ ਇਕੱਠੀਆਂ ਲੈ ਜੇ?
ਕੋਈ ਨੀ, ਮਾਨ ਤਾਨ ਵੱਧ ਕਰ ਦਿਆਂਗੇ ਜੀ।
ਠੀਕ ਆ ਵੀਰੇ, ਇਹਦਾ 7000 ਰੁਪਇਆ।
ਆ ਜੇ ਕੋਈ ਜੋੜਾ ਲਏ 13,000 ਦਾ ਦੇ ਦਾਂਗੇ।
ਜੋੜਾ 13,000 ਦਾ ਦੇ ਦਾਂਗੇ।
ਹਾਂ।
ਛੋਟੇ ਛੋਟੇ ਭਾਈ ਆ, ਫਿਰ ਵੀ ਕੋਈ ਫਿਕਸ ਨਹੀਂ ਹੁੰਦੇ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।